ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਭ ਦੇ ਸਭ ਪਰਮੇਸ਼ਵਰ ਦੀ ਪਾਕ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਹਾਂ। ਖੁਦਾਵੰਦ ਨੇ ਸਾਨੂੰ ਬਲ ਦਿੱਤੀ, ਤਾਕਤ ਦਿੱਤੀ, ਆਪਣੇ ਪਵਿੱਤਰ ਆਤਮਾ ਦੀ ਸਾਮਰਥ ਸਾਨੂੰ ਦਿੱਤੀ ਹੈ ਕਿ ਅਸੀਂ ਸਭ ਅੱਜ ਦੇ ਦਿਨ 'ਚ ਬਣੇ ਹੋਏ ਹਾਂ ਤੇ ਪਰਮੇਸ਼ਵਰ ਦੇ ਵਚਨ ਨੂੰ ਸੁਣ ਰਹੇ ਹਾਂ। ਖੁਦਾਵੰਦ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਮੇਰੇ ਜਿਉਂਦੇ ਖੁਦਾ, ਤੁਸੀਂ ਸਰਵ ਸ਼ਕਤੀਮਾਨ, ਧਰਤੀ ਆਕਾਸ਼ ਦੇ ਮਾਲਿਕ ਹੋ ਖੁਦਾ। ਚਲਦੇ ਸਾਹਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਜੀ। ਜਿਉਂਦਿਆਂ ਦੀ ਧਰਤੀ ਸਾਨੂੰ ਜਿਉਂਦੇ ਰੱਖਿਆ, ਤੁਹਾਡਾ ਬਹੁਤ ਸ਼ੁਕਰ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ। ਪਿਤਾ ਪਰਮੇਸ਼ਵਰ ਜੀ, ਅੱਜ ਦਾ ਕਲਾਮ ਪਿਤਾ ਪਰਮੇਸ਼ਵਰ ਸਾਡੀ ਜ਼ਿੰਦਗੀਆਂ ਦੇ ਵਿੱਚ ਪਿਤਾ ਪਰਮੇਸ਼ਵਰ ਜੀ ਬਹਾਰਾਂ ਨੂੰ, ਖੁਸ਼ੀਆਂ ਨੂੰ ਲੈ ਕੇ ਆਵੇ ਮੇਰੇ ਮਹਾਨ ਖੁਦਾ। ਇਸ ਵਚਨ ਤੇ ਜੋ ਵੀ ਸੁਣੀਏ, ਅਸੀਂ ਚੱਲਣ ਵਾਲੇ, ਮਨਨ ਕਰਨ ਵਾਲੇ ਹੋ ਜਾਈਏ ਮੇਰੇ ਮਹਾਨ ਪਰਮੇਸ਼ਵਰ ਜੀ। ਤੁਹਾਡੀ ਦਇਆ ਸਾਡੇ ਤੇ ਸਦਾ ਤੋਂ ਲੈ ਕੇ ਸਦਾ ਤੱਕ ਬਣੀ ਤੇ ਲੈ ਰੱਖੇ ਪਿਤਾ ਪਰਮੇਸ਼ਵਰ ਜੀ। ਸਾਰੇ ਪਰਿਵਾਰਾਂ ਤੁਹਾਡੇ ਹੱਥਾਂ ਵਿੱਚ ਦੇ ਕੇ ਪ੍ਰਾਰਥਨਾ ਯੀਸ਼ੂ ਨਾਸਰੀ ਦੇ ਜਿਉਂਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਸਾਡਾ ਟਾਈਟਲ ਹੈ, ਅਸੀਂ ਬਾਈਬਲ ਨੂੰ ਕਿਸ ਤਰ੍ਹਾਂ ਸਮਝ ਸਕਦੇ ਹਾਂ। ਪਰਮੇਸ਼ਵਰ ਦਾ ਬੜਾ ਹੀ ਪਾਕ ਪਵਿੱਤਰ ਸਾਨੂੰ ਬਖਸ਼ਿਆ ਹੋਇਆ ਪਵਿੱਤਰ ਬਾਣੀ, ਪਵਿੱਤਰ ਸ਼ਾਸਤਰ ਹੈ। ਅਸੀਂ ਉਹਨੂੰ ਸਮਝਣਾ ਕਿੱਦਾਂ ਹੈ, ਉਹ ਜਾਣਦੇ ਹਾਂ। ਇੱਕ ਹੁੰਦਾ ਆਪਣੀ ਸਮਝ ਨਾਲ ਅਸੀਂ ਜੋ ਵੀ ਬੋਲਦੇ ਹਾਂ, ਜਿੱਦਾਂ ਇੱਕ ਕੁਐਸਚਨ ਅਸੀਂ ਯਾਦ ਕਰਦੇ ਸੀ, ਉਹਨੂੰ ਸਮਝ ਲਿਆ ਅਤੇ ਯਾਦ ਕਰ ਲਿਆ। ਪਰ ਜਿਹੜਾ ਪਾਕ ਕਲਾਮ ਹੈ, ਇਹਨੂੰ ਸਮਝਣ ਦੇ ਲਈ ਸਾਡੇ ਵਿੱਚ ਪਵਿੱਤਰਤਾਈ ਹੋਣੀ ਚਾਹੀਦੀ ਹੈ। ਦੂਜਾ, ਪਵਿੱਤਰ ਆਤਮਾ ਦਾ ਮਸਹ ਸਾਡੇ ਵਿੱਚ ਹੋਣਾ ਚਾਹੀਦਾ ਹੈ। ਪਰਮੇਸ਼ਵਰ ਦੀ ਉਪਸਥਿਤੀ ਸਾਡੇ ਨਾਲ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਅਸੀਂ ਇਸ ਪਵਿੱਤਰ ਸ਼ਾਸਤਰ ਨੂੰ ਸਮਝ ਸਕਦੇ ਹਾਂ। ਇੱਕ ਤਾਂ ਪੜ੍ਹ ਕੇ ਸਮਝਣਾ ਹੁੰਦਾ, ਇੱਕ ਕੋਈ ਵਚਨ ਨੂੰ ਸਮਝਣਾ ਹੁੰਦਾ, ਕੋਈ ਬੋਲ ਰਿਹਾ। ਕਈ ਲੋਕ ਇਸ ਤਰ੍ਹਾਂ ਵੀ ਹੈ ਜਿਹੜੇ ਵਚਨ ਨੂੰ ਸੁਣ ਰਹੇ ਨੇ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦਾ, ਕਿਉਂਕਿ ਉਹ ਹਜੇ ਇੰਨੀ ਡੂੰਘਿਆਈ ਦੇ ਵਿੱਚ ਨਹੀਂ ਗਏ। ਅਤੇ ਮੈਂ ਕਹਿਣ ਦਾ ਭਾਵ ਹੈ ਕਿ ਜਦੋਂ ਵੀ ਅਸੀਂ ਪਵਿੱਤਰ ਸ਼ਾਸਤਰ ਨੂੰ ਪੜ੍ਹਨਾ ਹੈ, ਪਹਿਲਾਂ ਪ੍ਰਾਰਥਨਾ ਕਰਨੀ ਹੈ, ਹੇ ਖੁਦਾ, ਕਿ ਮੈਂ ਆਪਣੀ ਸਮਝ ਦਾ ਸਹਾਰਾ ਨਾ ਲਵਾਂ, ਪਰੰਤੂ ਤੇਰੇ ਵਚਨ 'ਤੇ ਹਮੇਸ਼ਾ ਹੀ ਚੱਲਾਂ ਅਤੇ ਤੇਰੀਆਂ ਗੱਲਾਂ 'ਤੇ ਮਨ ਚਿੱਤ ਲਾਵਾਂ ਅਤੇ ਤੇਰੇ ਗਿਆਨ 'ਤੇ ਮੈਂ ਭਰੋਸਾ ਰੱਖਾਂ। ਖੁਦਾਵੰਦ ਜੀ, ਆਪਣੇ ਪਵਿੱਤਰ ਆਤਮਾ ਦਾ ਮਸਹ ਮੇਰੇ ਉੱਤੇ ਉਡੇਲ, ਤਾਂ ਕਿ ਮੈਂ ਪਵਿੱਤਰ ਸ਼ਾਸਤਰ ਨੂੰ ਸਮਝ ਸਕਾਂ ਅਤੇ ਆਪਣੇ ਮਨ ਦੇ ਵਿੱਚ ਇਹਨੂੰ ਵਸਾ ਸਕਾਂ ਅਤੇ ਸੱਚਮੁੱਚ ਖੁਦਾਵੰਦ ਜੀ, ਮੈਂ ਇਹਦੇ 'ਤੇ ਚੱਲਣ ਵਾਲੀ, ਮਨਨ ਕਰਨੇ ਵਾਲੀ ਹੋ ਜਾਂ। ਆਪਣੇ ਪਵਿੱਤਰ ਆਤਮਾ ਦਾ ਮਸਹ ਮੈਨੂੰ ਦਿਓ, ਜਿਹਨੂੰ ਲੈ ਕੇ ਮੈਂ ਇਹਨੂੰ ਸਮਝ ਸਕਾਂ ਅਤੇ ਆਪਣੇ ਹਿਰਦਿਆਂ ਦੇ ਵਿੱਚ ਵਸਾ ਸਕਾਂ। ਹਾਲੇਲੂਇਆ। ਪਾਕ ਬਾਣੀ ਸਾਨੂੰ ਹਰ ਇੱਕ ਉੱਚੀ ਨੀਵੀਂ ਗੱਲ, ਸਹੀ ਗਲਤ, ਸਾਡਾ ਉੱਠਣਾ ਬੈਠਣਾ, ਚੱਲਣਾ ਫਿਰਨਾ, ਹਰ ਇੱਕ ਚੀਜ਼ ਸਾਨੂੰ ਦੱਸਦੀ ਹੈ ਕਿ ਕਿਸੇ ਨੂੰ ਫਾਲਤੂ ਦਾ ਗਿਆਨ ਨਾ ਦੇ, ਕਿਸੇ ਨਾਲ ਫਾਲਤੂ ਦੀ ਬਹਿਸ ਨਾ ਕਰ। ਜੋ ਵੀ ਸਾਡੀ ਜ਼ਿੰਦਗੀ ਵਿੱਚ ਛੋਟੀਆਂ ਵੱਡੀਆਂ ਆਮ ਚੀਜ਼ਾਂ ਹੁੰਦੀਆਂ ਨੇ, ਉਹ ਸਭ ਦੇ ਜਵਾਬ ਸਾਨੂੰ ਪਵਿੱਤਰ ਸ਼ਾਸਤਰ ਦੇ ਵਿੱਚ ਮਿਲਦੇ ਨੇ। ਅਤੇ ਇਹਨੂੰ ਸਮਝਣ ਦੇ ਲਈ ਸਾਨੂੰ ਪਵਿੱਤਰ ਰਹਿਣਾ ਪਏਗਾ, ਸਾਨੂੰ ਪਵਿੱਤਰਤਾਈ ਦੇ ਵਿੱਚ ਚੱਲਣਾ ਪਏਗਾ, ਸਾਨੂੰ ਹੁਕਮਾਂ ਵਚਨਾਂ ਦੇ ਉੱਤੇ ਚੱਲਣਾ ਪਏਗਾ ਅਤੇ ਪਰਮੇਸ਼ਵਰ ਕੋਲੋਂ ਸਮਝ ਅਤੇ ਬੁੱਧ ਮੰਗਣੀ ਪਵੇਗੀ। ਅਸੀਂ ਕਹਿੰਦੇ ਹਾਂ ਨਾ ਧੰਨ ਹੈ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੀ ਬੁੱਧ ਤੇ ਚੱਲਦਾ ਹੈ। ਹਾਲੇਲੂਇਆ। ਤੇ ਉਹ ਸਾਰੀ ਜ਼ਿੰਦਗੀ ਦੇ ਗਿਆਨ ਨੂੰ ਪ੍ਰਾਪਤ ਕਰਦਾ ਹੈ। ਪਿਤਾ ਪਰਮੇਸ਼ਵਰ ਕਹਿੰਦੇ ਹੈ ਕਿ ਸੱਚਮੁੱਚ ਤੂੰ ਪਰਮੇਸ਼ਵਰ ਦੇ ਗਿਆਨ ਦੇ ਵਿੱਚ ਬਣਿਆ ਰਹਿ ਤੇ ਮੈਂ ਤੇਰੀ ਮਦਦ ਸਹਾਇਤਾ ਕਰਾਂਗਾ। ਇਹ ਤੇ ਹੋ ਗਈ ਸਾਡੀ ਆਪਣੀ ਬੁੱਧ। ਜਾਣਦੇ ਹਾਂ ਪਾਕ ਸ਼ਾਸਤਰ, ਪਵਿੱਤਰ ਸ਼ਾਸਤਰ ਸਾਨੂੰ ਕੀ ਆਖਦਾ ਹੈ, ਪ੍ਰਭੂ ਦਾ ਕਲਾਮ ਸਾਨੂੰ ਕੀ ਦੱਸਦਾ ਹੈ। ਜਾਣਦੇ ਹਾਂ ਵਚਨ 'ਚੋਂ ਜੋ ਕਿ ਲਿਖਿਆ ਹੈ ਯੂਹੰਨਾ 16 ਅਧਿਆਇ 13 ਨੰਬਰ ਆਇਤ 'ਚ, ਪਰ ਜਦੋਂ ਸੱਚ ਦਾ ਆਤਮਾ ਆਵੇਗਾ, ਉਹ ਸਾਰੇ ਸੱਚ ਵਿੱਚ ਤੁਹਾਡੀ ਅਗਵਾਈ ਕਰੇਗਾ। ਆਤਮਾ ਆਪਣੇ ਸ਼ਬਦ ਨਹੀਂ ਬੋਲੇਗਾ, ਉਹ ਉਹੀ ਦੱਸੇਗਾ ਜੋ ਉਹ ਸੁਣੇਗਾ ਹੈ ਅਤੇ ਉਹ ਤੁਹਾਨੂੰ ਦੱਸੇਗਾ ਕਿ ਕੀ ਹੋਣ ਵਾਲਾ ਹੈ। ਹਾਲੇਲੂਇਆ। ਕਹਿੰਦੇ ਜਦੋਂ ਸੱਚ ਦਾ, ਪਰਮੇਸ਼ਵਰ ਦਾ ਕਲਾਮ ਦੱਸਦੇ, ਜਦੋਂ ਸੱਚ ਦਾ ਆਤਮਾ ਆਵੇਗਾ, ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ, ਉਹ ਸਾਰੇ ਸੱਚ ਵਿੱਚ ਤੁਹਾਡੀ ਅਗਵਾਈ, ਜਿਹੜਾ ਪਵਿੱਤਰ ਸ਼ਾਸਤਰ ਹੈ, ਜੋ ਵੀ ਉਹਦੇ ਵਿੱਚ ਲਿਖਿਆ ਹੈ, ਉਹ ਤੁਹਾਡੀ ਅਗਵਾਈ ਕਰੇਗਾ। ਕਹਿੰਦੇ ਨਾ, ਪਰਮੇਸ਼ਵਰ ਤੇਰਾ ਵਚਨ ਸਾਡੀ ਅਗਵਾਈ ਕਰਦਾ ਹੈ, ਤੇਰਾ ਹੀ ਵਚਨ ਸਾਨੂੰ ਚਲਾਉਂਦਾ ਹੈ, ਤੇਰਾ ਹੀ ਵਚਨ ਸਾਨੂੰ ਚਾਨਣ ਦਿੰਦਾ ਹੈ, ਤੇਰਾ ਹੀ ਵਚਨ ਸਾਨੂੰ ਸਹੀ ਰਸਤਿਆਂ, ਸਹੀ ਜ਼ਿੰਦਗੀਆਂ ਦੇ ਵਿੱਚ ਲੈ ਕੇ ਜਾਂਦਾ ਹੈ। ਅਸੀਂ ਮੰਗਦੇ ਹਾਂ ਨਾ, ਖੁਦਾਵੰਦ ਆਪਣਾ ਆਤਮਾ ਸਾਨੂੰ ਦੇ, ਆਪਣੇ ਪਾਕ ਰੂਹ ਦਾ ਮਸਹ ਸਾਨੂੰ ਦੇ, ਤੇ ਉਹ ਕੀ ਕਰਦਾ? ਸਾਰੇ ਸੱਚ ਨੂੰ ਬਿਆਨ ਕਰਦਾ ਹੈ। ਸਾਡੇ ਸਾਰਿਆਂ ਰਸਤਿਆਂ ਦੇ ਵਿੱਚ ਸਾਡੀ ਸਹਾਇਤਾ, ਮਦਦ ਤੇ ਸਾਡੀ ਅਗਵਾਈ ਕਰਦਾ ਹੈ। ਪਰਮੇਸ਼ਵਰ ਦੇ ਆਤਮਾ ਨੂੰ ਮੰਗਿਆ ਕਰੋ ਕਿ ਹੇ ਪਰਮੇਸ਼ਵਰ ਦੀ ਰੂਹ ਮੇਰੇ ਅੰਦਰ ਆ, ਹੇ ਪਵਿੱਤਰ ਆਤਮਾ ਮੇਰੇ ਅੰਦਰ ਆ, ਮੇਰੇ ਪੁਰਾਣੀ ਚੀਜ਼ ਨੂੰ ਬਾਹਰ ਕੱਢ ਤੇ ਆਪਣਾ ਪਵਿੱਤਰ ਆਤਮਾ ਮੇਰੇ ਅੰਦਰ ਦੇ, ਤਾਂ ਕਿ ਮੈਂ ਤੇਰੀਆਂ ਵੱਡੀਆਂ ਗੱਲਾਂ ਨੂੰ ਸਮਝ ਸਕਾਂ ਤੇ ਉਹਨਾਂ 'ਤੇ ਚੱਲ ਸਕਾਂ ਤੇ ਦੂਜਿਆਂ ਨੂੰ ਵੀ ਚਲਾ ਸਕਾਂ। ਮੰਗਿਆ ਕਰੋ ਖੁਦਾਵੰਦ ਨੂੰ, ਇਨਵਾਈਟ ਕਰਿਆ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਬੁਲਾਇਆ ਕਰੋ। ਰੋਜ਼ ਉੱਠ ਕੇ ਹਮੇਸ਼ਾ ਹੀ ਆਪਣੇ ਦੁੱਖ ਦਰਦ ਗਿਣਾਉਣ ਨਾ ਲੱਗ ਜਾਇਆ ਕਰੋ ਖੁਦਾ ਨੂੰ, ਬਲਕਿ ਪਰਮੇਸ਼ਵਰ ਨੂੰ ਕਿਹਾ ਕਰੋ, ਖੁਦਾਵੰਦ ਮੇਰੇ ਅੰਦਰ ਆ, ਪਵਿੱਤਰ ਆਤਮਾ ਮੇਰੇ ਅੰਦਰ ਆ, ਮੈਂ ਤੈਨੂੰ ਇਨਵਾਈਟ ਕਰਦਾ ਹਾਂ ਆਪਣੇ ਅੰਦਰ, ਤੂੰ ਮੇਰੇ ਘਰ ਦੇ, ਜਿਹੜਾ ਮੇਰਾ ਘਰ ਮੈਂ ਤੇਰੇ ਲਈ ਬਣਾਇਆ ਹੈ, ਤੂੰ ਉਹਦੇ ਵਿੱਚ ਵਾਸ ਕਰ, ਆਪਣੀ ਰੂਹ ਮੇਰੇ ਵਿੱਚ ਵਸਾ। ਇੱਦਾਂ ਦੀ ਪ੍ਰਾਰਥਨਾ ਪਰਮੇਸ਼ਵਰ ਕੋਲੋਂ ਮੰਗਿਆ ਕਰੋ। ਆਪਣੇ ਗੁੱਧ ਤੇ ਗਿਆਨ ਦੀਆਂ ਗੱਲਾਂ ਮੈਨੂੰ ਦੱਸ, ਮੇਰੀ ਅਗਵਾਈ ਕਰ, ਮੇਰੇ 'ਤੇ ਪ੍ਰਗਟ ਕਰ। ਜੋ ਤੁਸੀਂ ਇੱਦਾਂ ਦੀ ਪ੍ਰਾਰਥਨਾ ਪਰਮੇਸ਼ਵਰ ਕਰੋਗੇ ਤੇ ਪਰਮੇਸ਼ਵਰ ਤੁਹਾਨੂੰ ਰੂਹ ਦਾ ਮਸਹ ਦਿੰਦਾ ਹੈ। ਕਹਿੰਦਾ ਆਤਮਾ ਆਪਣੇ ਸ਼ਬਦ ਨਹੀਂ ਬੋਲੇਗਾ, ਉਹ ਸ਼ਬਦ ਨਹੀਂ ਬੋਲਦਾ, ਪਰ ਤੁਹਾਨੂੰ ਇੱਦਾਂ ਦੀ ਉਹ ਰੂਹ ਦੇ ਜਾਂਦਾ ਹੈ ਕਿ ਤੁਸੀਂ ਆਪਣੇ ਆਪ ਹੀ ਸਭ ਕੁਛ ਬੋਲਣ ਲੱਗ ਜਾਂਦੇ ਆ। ਕਹਿੰਦੇ ਆ ਉਹ ਉਹੀ ਦੱਸੇਗਾ ਜੋ ਉਹ ਸੁਣੇਗਾ ਅਤੇ ਉਹ ਤੁਹਾਨੂੰ ਦੱਸੇਗਾ ਕਿ ਕੀ ਕੀ ਹੋਣ ਵਾਲਾ ਹੈ। ਪਰਮੇਸ਼ਵਰ ਦਾ ਆਤਮਾ ਕਹਿੰਦੇ ਨਾ ਗੱਲ ਕਰਦਾ। ਕਈ ਲੋਕ ਕਹਿੰਦੇ ਨੇ ਸੁਪਨੇ ਸਾਨੂੰ ਪਰਮੇਸ਼ਵਰ ਨੇ ਆਹ ਗੱਲ ਕੀਤੀ, ਖੁਦਾ ਦੇ ਦੂਤ ਨੇ ਸਾਡੇ ਨਾਲ ਆਹ ਗੱਲ ਕੀਤੀ, ਮੈਨੂੰ ਸੁਪਨਾ ਇੱਦਾਂ ਦਾ ਆਇਆ, ਮੈਨੂੰ ਉੱਦਾਂ ਦਾ ਸੁਪਨਾ ਆਇਆ। ਜੇ ਕੁਛ ਗਲਤ ਹੋਣ ਵਾਲਾ ਵੀ ਆਏਗਾ, ਖੁਦਾ ਦਾ ਪਾਕ ਤੁਹਾਨੂੰ ਉਹ ਵੀ ਦੱਸ ਦੂਗਾ ਜਦੋਂ ਤੁਹਾਨੂੰ ਪਰਮੇਸ਼ਵਰ ਦਾ ਚਾਨਣ ਹੋਏਗਾ। ਪਰ ਇਹ ਕਦੋਂ ਹੋਏਗਾ? ਜਦੋਂ ਤੁਸੀਂ ਪਵਿੱਤਰ ਸ਼ਾਸਤਰ ਨੂੰ ਪੜ੍ਹਨ ਵਾਲੇ, ਸਮਝਣ ਵਾਲੇ, ਉਹਨੂੰ ਰੋਜ਼ ਸੁਣਨ ਵਾਲੇ।
ਤੇ ਰੋਜ਼ ਪਵਿੱਤਰ ਆਤਮਾ ਦੇ ਵਿੱਚ ਰਹਿ ਕੇ ਪੜ੍ਹਨ ਵਾਲੇ ਹੋਵੋਗੇ, ਉਦੋਂ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਕੀ ਕਰੇਗਾ? ਆਪਣੇ ਆਪ ਨੂੰ ਤੁਹਾਡੇ ਤੇ ਜ਼ਾਹਿਰ ਕਰੇਗਾ, ਪ੍ਰਗਟ ਕਰੇਗਾ। ਹੁਣ ਕਈ ਲੇਡੀਜ਼ ਨੇ ਜੋ ਮੇਰੇ ਇਰਦ ਗਿਰਦ ਨੇ, ਕਹਿੰਦੇ ਨੇ ਸਾਨੂੰ ਅੱਜ ਆਹ ਸੁਪਨਾ ਆਇਆ ਸੀ, ਅੱਜ ਪਰਮੇਸ਼ਵਰ ਨੇ ਮੇਰੇ ਨਾਲ ਗੱਲ ਕੀਤੀ, ਅੱਜ ਤੁਹਾਡੇ ਬਾਰੇ ਦੱਸਿਆ। ਤੇ ਇੱਕ ਆਹ ਵੀ ਚੀਜ਼ ਹੈ ਸਮਝਣ ਵਾਲੀ ਕਿ ਜਦੋਂ ਤੁਹਾਨੂੰ ਕੋਈ ਮਾੜਾ ਸੁਪਨਾ ਆਉਂਦਾ ਹੈ, ਉਹਨੂੰ ਉਸੇ ਟਾਈਮ ਕੈਂਸਲ ਕਰਨਾ ਹੈ, ਤੇ ਜਦੋਂ ਚੰਗਾ ਸੁਪਨਾ ਆਉਂਦਾ ਹੈ, ਕੈਂਸਲ ਕਰਕੇ ਪ੍ਰੇਅਰ ਕਰਨੀ ਹੈ, ਤੇ ਚੰਗੇ ਸੁਪਨੇ ਵੀ ਪ੍ਰੇਅਰ ਰਿਸੀਵ ਕਰਕੇ ਉਹਨੂੰ ਆਮੀਨ ਕਰਕੇ ਰਿਸੀਵ ਕਰਨਾ ਹੈ, ਤੇ ਸਾਰਿਆਂ ਦੇ ਲਈ ਪ੍ਰਾਰਥਨਾ ਕਰਨੀ ਹੈ, ਤੇ ਖੁਦਾਵੰਦ ਦੇ ਕੋਲੋਂ ਪਾਕ ਪਵਿੱਤਰ ਆਤਮਾ ਦਾ ਮਸਹ ਮੰਗਣਾ ਹੈ। ਫਿਰ ਪਰਮੇਸ਼ਵਰ ਤੁਹਾਨੂੰ ਪਵਿੱਤਰ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਤੁਹਾਡੇ ਉੱਤੇ ਪ੍ਰਗਟ ਕਰੇਗਾ, ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਦੱਸੇ। ਕਹਿੰਦੇ ਨਾ, ਤੂੰ ਮੁਝਸੇ ਪ੍ਰਾਰਥਨਾ ਕਰ, ਮੈਂ ਤੈਨੂੰ ਵੱਡੀਆਂ ਵੱਡੀਆਂ ਕਠਿਨ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਹਜੇ ਤੱਕ ਨਹੀਂ ਜਾਣਦਾ। ਪਿਤਾ ਪਰਮੇਸ਼ਵਰ ਦਾ ਪਾਕ ਰੂਹ ਕਹਿੰਦਾ ਹੈ, ਜਦੋਂ ਤੂੰ ਮੇਰੇ ਵਿੱਚ ਬਣਿਆ ਰਹੇ ਤੇ ਮੇਰੀਆਂ ਆਗਿਆਵਾਂ ਤੇਰੇ ਵਿੱਚ ਬਣੀਆਂ ਰਹਿਣ, ਤੇ ਜੋ ਤੂੰ ਮੰਗੇਗਾ ਉਹ ਤੇਰੇ ਲਈ ਹੋ ਜਾਏਗਾ। ਇਸ ਕਰਕੇ ਪਰਮੇਸ਼ਵਰ ਦੇ ਵਚਨ ਨੂੰ, ਪਾਕ ਬਾਣੀ ਨੂੰ ਰੋਜ਼ ਪੜ੍ਹਿਆ ਕਰੋ, ਪਰਮੇਸ਼ਵਰ ਦੀਆਂ ਗੱਲਾਂ ਨੂੰ ਰੋਜ਼ ਸੁਣਿਆ ਕਰੋ, ਆਪਣੇ ਮਨਾਂ ਦੇ ਵਿੱਚ ਵਸਾਇਆ ਕਰੋ ਤੇ ਮਨਨ ਕਰਦਿਆਂ ਰਿਹਾ ਕਰੋ। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਆਧਾਰ ਤੇ ਬਲੈਸ ਕਰਨ, ਆਸ਼ੀਸ਼ਿਤ ਕਰਨ। ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸਰਵਸ਼ਕਤੀਮਾਨ ਸੈਨਾ ਦੇ ਯਹੋਵਾ ਖੁਦਾਵੰਦ ਜੀ, ਜੋ ਵੀ ਅੱਜ ਅਸੀਂ ਵਚਨ ਤੁਹਾਡਾ ਪਾਕ ਕਲਾਮ ਸੁਣਿਆ ਪਿਤਾ ਪਰਮੇਸ਼ਵਰ ਜੀ, ਇਹ ਵਚਨ ਸਾਡੇ ਹਿਰਦਿਆਂ ਦੇ ਵਿੱਚ ਵਾਸ ਕਰੇ। ਮਹਾਨ ਪਰਮੇਸ਼ਵਰ ਜੀ, ਇਹਨਾਂ ਵਚਨਾਂ ਦੇ ਚੱਲਣ ਵਾਲੇ, ਮਨਨ ਕਰਨ ਵਾਲੇ ਹੋ ਜਾਈਏ ਮੇਰੇ ਮਹਾਨ ਖੁਦਾ। ਪਿਤਾ ਪਰਮੇਸ਼ਵਰ ਜੀ, ਇਹ ਵਚਨ ਦੇ ਵਸੀਲੇ ਇਹਨਾਂ ਨੂੰ ਵੱਡੀਆਂ ਬਰਕਤਾਂ, ਵੱਡੀਆਂ ਆਸ਼ੀਸ਼ਾਂ ਦੇਣਾ ਪਿਤਾ ਪਰਮੇਸ਼ਵਰ ਜੀ, ਇਹਨਾਂ ਦੀ ਬੁੱਧ ਸਮਝ ਨੂੰ ਪਿਤਾ ਪਰਮੇਸ਼ਵਰ ਜੀ ਅਨੋਇੰਟ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ, ਆਪਣੇ ਰੂਹ ਦਾ ਮਸਹ ਇਹਨਾਂ ਨੂੰ ਦੇਣਾ ਪਿਤਾ ਪਰਮੇਸ਼ਵਰ ਮੇਰੇ ਮਹਾਨ ਖੁਦਾ। ਸੱਚਮੁੱਚ ਪਿਤਾ ਪਰਮੇਸ਼ਵਰ ਜੀ, ਇਹਨਾਂ ਨੂੰ ਅੱਜ ਗਿਫਟ ਦੇਣਾ ਮੇਰੇ ਮਹਾਨ ਪਰਮੇਸ਼ਵਰ, ਜਿਸ ਗਿਫਟ ਨੂੰ ਲੈ ਕੇ ਪਿਤਾ ਪਰਮੇਸ਼ਵਰ ਜੀ ਆਤਮਾ ਦੀ ਭਰਪੂਰੀ ਇਹਨਾਂ ਨੂੰ ਮਿਲੇ ਮੇਰੇ ਮਹਾਨ ਖੁਦਾ, ਤੇ ਵੱਡੇ ਪਵਿੱਤਰ ਸ਼ਾਸਤਰ ਨੂੰ ਸਮਝਣ ਵਾਲੇ ਪਿਤਾ ਪਰਮੇਸ਼ਵਰ ਜੀ, ਉਹਨਾਂ ਦੇ ਮਨਨ ਕਰਨ ਵਾਲੇ, ਚੱਲਣ ਵਾਲੇ ਹੋ ਜਾਣ। ਇਹਨਾਂ ਦੇ ਘਰ 'ਚ ਵੱਡੀਆਂ ਬਰਕਤਾਂ, ਰੁਕੇ ਕੰਮਾਂ ਨੂੰ ਪੂਰੇ ਕਰਨਾ ਮੇਰੇ ਮਹਾਨ ਪਰਮੇਸ਼ਵਰ, ਇਹਨਾਂ ਬੱਚਿਆਂ ਨੂੰ ਆਸ਼ੀਸ਼ਾਂ ਬਰਕਤਾਂ ਦੇ ਨਾਲ ਭਰਨਾ, ਆਪਣੀ ਹੀ ਮਰਜ਼ੀ ਉਹਨਾਂ 'ਤੇ ਪੂਰੀ ਕਰਨਾ ਮੇਰੇ ਮਹਾਨ ਖੁਦਾ। ਹੁਣ ਸਮਾਂ ਪਿਤਾ ਪਰਮੇਸ਼ਵਰ ਜੀ ਸਾਡੇ, ਤੁਸੀਂ ਰੋਜ਼ੇ ਦੇ ਵਿੱਚ ਸਾਨੂੰ ਬਣਾ ਕੇ ਰੱਖਿਆ, ਤੁਹਾਡਾ ਬਹੁਤ ਸ਼ੁਕਰ ਧੰਨਵਾਦ ਕਰਦੇ ਹਾਂ। ਹੁਣ ਰੋਜ਼ੇ ਖੋਲ੍ਹਣ ਦਾ ਸਮਾਂ ਨਾ ਪਿਤਾ ਪਰਮੇਸ਼ਵਰ ਜੀ, ਸਭ ਨੇ ਹੀ ਤੁਹਾਡੀ ਹਜ਼ੂਰੀ ਦੇ ਵਿੱਚ ਰੋਜ਼ਾ ਰੱਖਿਆ। ਜਿਨ੍ਹਾਂ ਜਿਨ੍ਹਾਂ ਨੇ ਵੀ ਤੁਹਾਡੇ ਹਜ਼ੂਰ ਦੇ ਵਿੱਚ ਪਿਤਾ ਪਰਮੇਸ਼ਵਰ ਜੀ ਰੋਜ਼ੇ ਦੇ ਦੌਰਾਨ ਪਿਤਾ ਪਰਮੇਸ਼ਵਰ ਜੀ ਆਪਣੀ ਖੁਆਇਸ਼ਾਂ ਰੱਖੀਆਂ ਮੇਰੇ ਮਹਾਨ ਪਰਮੇਸ਼ਵਰ ਜੀ, ਆਪਣੀ ਚਿੰਤਾ ਪਰੇਸ਼ਾਨੀਆਂ ਰੱਖੀਆਂ ਮੇਰੇ ਮਹਾਨ ਖੁਦਾ ਜੀ, ਤੁਸੀਂ ਇਹਨਾਂ ਦੇ ਚਿੰਤਾ ਪਰੇਸ਼ਾਨੀਆਂ ਨੂੰ ਦੂਰ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ, ਤੇ ਜੋ ਵੀ ਤੰਗੀਆਂ ਉਹਨਾਂ ਨੂੰ ਰੋਜ਼ਾ ਰੱਖਣ ਦੇ ਵਿੱਚ ਆਉਂਦੀਆਂ ਨੇ ਮੇਰੇ ਮਹਾਨ ਖੁਦਾ ਜੀ, ਉਨ ਵੱਡੀਆਂ ਤੰਗੀਆਂ ਦਾ ਉਹਨਾਂ ਨੂੰ ਵੱਡਾ ਛੁਟਕਾਰਾ ਦੇਣਾ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਘਰਾਂ ਪਰਿਵਾਰਾਂ 'ਤੇ ਤੁਹਾਡੀ ਆਸ਼ੀਸ਼ਾਂ ਬਰਕਤਾਂ ਠਹਿਰ ਜਾਣ ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡੇ ਹੀ ਵਸੀਲੇ ਵੱਡੀਆਂ ਬਰਕਤਾਂ ਨੂੰ ਪਾਣ, ਤੁਹਾਡੇ ਨਾਮ ਦੇ ਵਿੱਚ ਵੱਧਦੇ ਜਾਣ ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡੇ ਨਾਮ ਨੂੰ ਉੱਚਾ ਕਰਦੇ ਜਾਣ ਮੇਰੇ ਮਹਾਨ ਪਰਮੇਸ਼ਵਰ ਜੀ। ਜ਼ਿੰਦੇ ਖੁਦਾ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਪਿਤਾ ਪਰਮੇਸ਼ਵਰ ਜੀ, ਜੋ ਵੀ ਇਹ ਖਾਣਾ ਖਾਣ, ਪਾਣੀ ਨੂੰ ਪੀਣ, ਉਸ ਖਾਣੇ ਤੇ ਪਾਣੀ ਨੂੰ ਮਹਾਨ ਪਰਮੇਸ਼ਵਰ ਜੀ ਬਲੈਸ ਕਰਿਓ ਮੇਰੇ ਮਹਾਨ ਪਰਮੇਸ਼ਵਰ।
ਜਦ ਉਹ ਖਾਣਾ ਖਾਣ, ਇਹਨਾਂ ਦੇ ਸਰੀਰ ਦੀ ਭੁੱਖ ਪਿਤਾ ਪਰਮੇਸ਼ਵਰ ਜੀ ਸ਼ਾਂਤ ਹੋਵੇ ਤੇ ਵਚਨ ਨੂੰ ਲੈ ਕੇ ਇਹਨਾਂ ਦੀ ਆਤਮਾ ਦੀ ਭੁੱਖ ਪਿਤਾ ਪਰਮੇਸ਼ਵਰ ਜੀ ਸ਼ਾਂਤ ਹੋਵੇ। ਮੇਰੇ ਮਹਾਨ ਖੁਦਾ, ਤੁਹਾਡੇ ਨਾਮ ਦੇ ਵਿੱਚ ਵੱਧਦੇ ਜਾਣ। ਖਾਣੇ ਤੇ ਪਾਣੀ ਨੂੰ ਬਲੈਸ ਕਰਿਓ, ਅਨੋਇੰਟ ਕਰਿਓ ਪਿਤਾ ਪਰਮੇਸ਼ਵਰ ਜੀ। ਆਪਣਾ ਵੱਡਾ ਮਸਹ, ਆਪਣਾ ਵੱਡਾ ਬਲ ਇਹਨਾਂ ਤੇ ਦਿਓ ਮੇਰੇ ਮਹਾਨ ਪਰਮੇਸ਼ਵਰ। ਇਹਨਾਂ ਦੀ ਕਿਸੇ ਵੀ ਚੀਜ਼ ਦੀ, ਕਿਸੇ ਵੀ ਭਲੀ ਵਸਤੂ ਦੀ ਕਮੀ ਘਾਟੀ ਨਾ ਹੋਵੇ। ਮੇਰੇ ਮਹਾਨ ਪਰਮੇਸ਼ਵਰ, ਤੁਹਾਡੇ ਨਾਮ ਦੇ ਵਿੱਚ ਵੱਧਦੇ ਜਾਣ। ਸਾਰੀ ਹੀ ਪ੍ਰਾਰਥਨਾ ਨੂੰ ਯਿਸੂ ਨਾਸਰੀ ਜੀ ਦੇ ਸਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।